ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਲਾਬ ਸਿੱਧੂ ਤੇ ਸਾਡੇ ਕੁਲਵੰਤ ਸਿੰਘ ਜੀ ਧਾਰੀਵਾਲ ਸਾਹਿਬ ਤੇ S B I card ਤੇ ਸਾਰੇ ਸਾਡੇ ਡਾਕਟਰ ਸਾਹਿਬ, ਸਾਰੀ ਵਰਲਡ ਕੇਅਰ ਕੈਂਸਰ ਦੀ ਟੀਮ। ਸੋ ਇਹਨਾਂ ਦਾ ਮੈਂ ਬਹੁਤ thank you ਕਰਨਾ ਚਾਹੁੰਦਾ, ਇਹਨਾਂ ਨੇ ਸਾਡਾ ਸਾਥ ਦਿੱਤਾ ਇਹ ਕੈਂਪ ਲਵਾਉਣ 'ਚ। ਇੱਥੋਂ ਬਹੁਤ ਜਾਣੇ ਆਪਣੇ ਟੈਸਟ ਕਰਵਾ ਕੇ ਗਏ ਆ, ਜਿਹੜੇ ਟੈਸਟ ਕਈ ਕਈ ਲੋਕ ਮਤਲਬ ਇਸ ਕਰਕੇ ਨਹੀਂ ਕਰਵਾਉਂਦੇ ਵੀ ਜਿਵੇਂ ਮੇਰੇ ਵਰਗੇ, ਵੀ ਮੈਂ ਇਸ ਕਰਕੇ ਹੀ ਟੈਸਟ ਨਹੀਂ ਸੀ ਕਰਵਾਉਂਦਾ ਵੀ ਯਾਰ ਜੇ ਕੈਂਸਰ ਹੋ ਗਿਆ, ਕੈਂਸਰ ਆ ਗਿਆ, ਵੀ ਯਾਰ ਵੀ ਮਤਲਬ ਡਰਦੇ ਹੀ। ਡਰੋ ਨਾ ਇਹ ਚੀਜ਼ ਤੋਂ, ਇਹ ਚੀਜ਼ ਤੋਂ ਜਮੀ ਘਬਰਾਓ ਨਾ ਵੀ ਇਹ ਬਹੁਤ ਵੱਡੀ ਚੀਜ਼ ਨਹੀਂ ਹੈਗੀ, ਇਹ ਬਹੁਤ ਛੋਟੀ ਚੀਜ਼ ਹੈ। ਤੁਸੀਂ ਪਲੀਜ਼ ਆਪਣੇ ਟੈਸਟ ਜ਼ਰੂਰ ਕਰਵਾਓ, ਵਰਲਡ ਕੇਅਰ ਕੈਂਸਰ ਦੀ ਟੀਮ ਨਾਲ ਕੰਟੈਕਟ ਕਰੋ। ਜਿਹੜਾ ਬੰਦਾ ਨਹੀਂ ਅਫੋਰਡ ਕਰ ਸਕਦਾ ਕਿਤੇ ਬਾਹਰ ਜਾ ਕੇ, ਤੁਸੀਂ ਇਹਨਾਂ ਨਾਲ ਜ਼ਰੂਰ ਕੰਟੈਕਟ ਕਰੋ, ਇਹਦਾ ਟੈਸਟ ਕਰਵਾਓ। ਜੇ ਇਹਦੀ ਸਟਾਰਟਿੰਗ ਹੈ, ਡਾਕਟਰ ਸਾਹਿਬ ਕਹਿੰਦੇ ਆ ਜੇ ਫਸਟ ਸਟੇਜ ਹੈ ਜਾਂ ਸੈਕੰਡ ਸਟੇਜ ਹੈ, ਤਾਂ ਅਸੀਂ ਤੁਹਾਡੇ ਰਹਿਣ ਸਹਿਣ ਦਾ ਸਟਾਈਲ ਸਹੀ ਕਰਕੇ, ਮਤਲਬ ਤੁਹਾਡੇ ਉੱਠਣ ਬੈਠਣ ਦਾ, ਵੀ ਤੁਸੀਂ ਕਿਹੜੇ ਟਾਈਮ ਸੌਂਦੇ ਹੋ, ਕੀ ਕਰਦੇ ਹੋ ਪੂਰੇ ਦਿਨ 'ਚ, ਉਹ ਚੇਂਜ ਕਰਕੇ ਤੇ ਥੋੜੀ ਜਿਹੀ ਦਵਾਈ ਦੇ ਕੇ ਤੁਹਾਡਾ ਅਸੀਂ ਇਲਾਜ ਕਰ ਦਾਂਗੇ। ਸੋ ਮੈਂ ਬਹੁਤ thank you ਕਰਦਾ, ਇਹਨਾਂ ਨੇ ਸਾਡਾ ਸਾਥ ਦਿੱਤਾ ਤੇ ਸਾਰੇ ਜਾਣੇ ਇਹਨਾਂ ਦਾ ਸਾਥ ਦਿਓ ਤਾਂ ਕਿ ਪੂਰੇ ਪੰਜਾਬ ਚੋਂ ਕੈਂਸਰ ਨਾਮ ਦੀ ਬਿਮਾਰੀ ਖਤਮ ਹੀ ਹੋ ਜਾਏ। ਸੋ ਬਹੁਤ thank you ਜੀ, ਬਹੁਤ thank you.